ਮੇਰੇ ਪਰਿਵਾਰ ਵਾਸਤੇ, SHIROMNI AKALI DAL ਵਾਸਤੇ ਬੜੀ ਇਹ ਖੁਸ਼ੀ ਦਾ ਦਿਨ ਹੈ ਕਿ ਸਾਡੇ ਬੜੇ ਪਿਆਰੇ ਔਰ ਬੜੇ ਹੀ ਨਫੀਸ ਇਨਸਾਨ, ਮੈਂ ਕਹਿੰਦਾ ਜਿਨ੍ਹਾਂ 'ਚ ਇਨਸਾਨੀਅਤ ਘੁੱਟ-ਘੁੱਟ ਕੇ ਭਰੀ ਭਰੀ ਹੈ, ਐਡਵੋਕੇਟ ਰਕੇਸ਼ ਪਰਾਸ਼ਰ ਸਾਹਿਬ, ਜਿਹੜੇ ਕੁਝ ਕਾਰਨਾਂ ਕਰਕੇ ਮੈਂ ਕਹੂੰਗਾ ਥੋੜਾ ਮਿਸਗਾਈਡ ਹੋ ਗਏ। ਕੀ ਗੱਲ ਹੋਈ ਕਿ ਜਿਨ੍ਹਾਂ ਨੇ ਥੋੜੇ ਸਮੇਂ ਵਾਸਤੇ SHIROMNI AKALI DAL ਨੂੰ ਅਲਵਿਦਾ ਕਹਿ ਕੇ ਮੇਰੀ ਟੀਮ ਚੋਂ ਲਾਂਭੇ ਹੋਏ ਸਨ, ਭਾਰਤੀ ਜਨਤਾ ਪਾਰਟੀ 'ਚ ਗਏ ਸਨ, ਉਹਨਾਂ ਦੇ ਸੀਨੀਅਰ ਲੀਡਰ ਜਾਖੜ ਸਾਹਿਬ ਦੇ ਨਾਲ ਸ਼ਾਇਦ ਜੁਆਇਨਿੰਗ ਹੋਈ ਸੀ ਉਸ ਮੌਕੇ ਤੇ, ਅੱਜ ਘਰ ਵਾਪਸੀ ਕਰ ਰਹੇ ਆ। ਸੋ ਮੈਂ ਇਹਨਾਂ ਨੂੰ ਜਿੱਥੇ ਜੀ ਆਇਆਂ ਨੂੰ ਕਹਿਣਾ, ਇਹਨਾਂ ਦੀਆਂ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ ਕਰਦਾ, ਕਿਉਂਕਿ ਇਹ ਮੇਰੇ ਨਾਲ ਬੜੇ ਨੇੜੇ ਹੋ ਕੇ ਮੇਰੇ ਨਾਲ ਕੰਮ ਕੀਤਾ। ਔਰ ਮੈਂ ਜਿਹੜੀ ਗੱਲ ਦੀ ਇਹਨਾਂ ਦੀ ਸਿਫਤ ਕਰਨਾ ਚਾਹੂੰਗਾ, ਵੇਖੋ ਵਖਰੇਵੇਂ ਭਰਾਵਾਂ 'ਚ ਵੀ ਹੋ ਜਾਂਦੇ ਨੇ, ਸਗੇ ਬਹੁਤ ਨੇੜ ਦੇ ਰਿਸ਼ਤਿਆਂ 'ਚ ਹੋ ਜਾਂਦੇ ਆ, ਮਗਰ ਵੱਖ ਹੋ ਕੇ ਕੋਈ ਗੱਲ ਇਹਨਾਂ ਨੇ ਕੋਈ ਇਹੋ ਜਿਹੀ ਨਹੀਂ ਕੀਤੀ ਇੱਕ ਦੂਜੇ ਦੀ ਸ਼ਾਨ ਦੇ ਖਿਲਾਫ। ਉਹ ਇੱਜ਼ਤ ਕਦਰ ਬਰਕਰਾਰ ਰੱਖੀ ਔਰ ਉਹੀ ਕਾਰਨ ਹੈ ਕਿ ਮੈਂ ਇਹਨਾਂ ਦੀ ਦਿਲੋਂ ਬੜੀ ਇੱਜ਼ਤ ਕਦਰ ਕਰਦਾ ਔਰ ਅੱਜ ਇਹਨਾਂ ਦੇ ਗ੍ਰਹਿ ਵਿਖੇ ਆ ਕੇ ਇਹਨਾਂ ਨੂੰ ਘਰ ਵਾਪਸੀ ਜੁਆਇਨਿੰਗ ਕਰਾ ਰਹੇ। ਸੋ ਮੈਂ ਫੇਰ ਇਹਨਾਂ ਨੂੰ ਜੀ ਆਇਆਂ ਨੂੰ ਕਹਿਣਾ, ਇਹਨਾਂ ਦਾ ਧੰਨਵਾਦ ਕਰਦਾ।